ਇੱਕ ਬੰਦਾ ਗੱਲ ਕਰੋ ਜੀ।
ਕੋਈ ਨਹੀਂ।
ਸਭ ਤੋਂ ਪਹਿਲਾਂ ਬੈਠੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ ਇਹ ਬੇਨਤੀ ਕਰਦੇ ਸੀ, ਭਾਈ ਸਾਹਿਬ ਨੇ ਸਾਡਾ ਫੈਸਲਾ ਕਰਵਾਇਆ ਬਾਬਾ ਗੰਗਾ ਰਾਮ ਡੇਰੇ ਦੇ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਮਿਲਵਰਤਨ ਨਾਲ ਰਹਿਣਾ। ਸਾਨੂੰ ਦੱਸੋ, ਇਸ ਤਰ੍ਹਾਂ ਪ੍ਰਕਾਰ ਦਾ ਮਿਲਵਰਤਨ ਹੁੰਦਾ ਕਿ ਸਾਡੇ ਮਰਗ ਹੁੰਦੀ ਆ, ਅਸੀਂ ਅਨਾਉਂਸਮੈਂਟ ਵਾਸਤੇ ਜਾਂਦੇ ਆ ਤੇ ਪਿੰਡ ਦੀ ਪੰਚਾਇਤ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਕਹਿੰਦੀ ਆ ਵੀ ਇਹਨਾਂ ਦੀ ਅਨਾਉਂਸਮੈਂਟ ਨਹੀਂ ਕਰਨੀ।
ये तो अभी की ਗੱਲ है।
ਮੰਨ ਗਏ ਜੀ, ਮੰਨ ਗਏ।
ਪੰਚਾਇਤ ਕਹਿੰਦੀ ਹੈ।
ਪਹਿਲਾਂ ਦੀ ਗੱਲ ਆ।
ਗੱਲ ਸੁਣੀ ਚਲੋ।
ਹੋਰ ਦੱਸੋ। ਬਾਕੀ ਇਹ ਵੀ ਬਾਬਾ ਜੀ ਬਹੁਤ ਸਿਆਣੇ ਆ ਸਾਡੇ ਤੋਂ, ਸਾਡੀ ਉਮਰ ਬਹੁਤ ਛੋਟੀ ਹੈਗੀ ਹਜੇ। ਇਹਨਾਂ ਨੇ ਕਿਹਾ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆ। ਇਸੇ ਪ੍ਰਕਾਰ ਅੱਜ ਤੋਂ 2 ਮਹੀਨੇ ਪਹਿਲਾਂ ਇਹ ਗੱਲ ਮੇਰੇ ਨਾਲ ਹੋਈ, ਜਦੋਂ ਕਿ ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਨੇ ਜ਼ਿੰਮੇਵਾਰੀ ਲਿੱਤੀ ਸੀ। ਅੱਜ ਉਹ ਬੰਦੇ ਨੂੰ ਇੱਥੇ ਸੱਦਿਆ ਜਾਵੇ ਤੇ ਉਹਨੂੰ ਪੁੱਛਿਆ ਜਾਵੇ ਕਿ ਉਹਨੇ ਜ਼ਿੰਮੇਵਾਰੀ ਲਈ ਸੀ, ਅੱਜ ਇਹ ਕਦਮ ਉੱਠਿਆਗਾ ਤਾਂ ਉਹ ਇਹਦਾ ਕੀ ਫੈਸਲਾ ਕਰਦੇ ਆ। ਜਿਹੜੇ ਬੰਦੇ ਨੇ ਅਜਿਹਾ ਕੀਤਾ, ਉਹਨੂੰ ਪੰਚਾਇਤੀ ਤੌਰ ਤੇ, ਧਾਰਮਿਕ ਤੌਰ ਤੇ ਜਾਂ ਰਾਜਨੀਤਿਕ ਤੌਰ ਤੇ ਕੀ ਸਜ਼ਾ ਦਿੰਦੇ ਆ, ਇਸ ਗੱਲ ਦਾ ਸਾਨੂੰ ਜਵਾਬ ਦਿੱਤਾ ਜਾਵੇ। ਅੱਜ ਤੋਂ 23 ਦਿਨ ਬਾਅਦ, ਠੀਕ ਆ, ਨਿਸ਼ਾਨ ਸਾਹਿਬ ਝੁਲਾਇਆ ਗਿਆ। 23 ਦਿਨ ਪਹਿਲਾਂ ਜੇਸੀਬੀ ਟਰਾਲੇ ਉੱਥੇ ਚੱਲੇ, ਜਿੱਥੇ ਅੱਜ ਗੁਰਦੁਆਰਾ ਸਾਹਿਬ ਦਾ ਉਸਾਰੀ ਕੀਤੀ ਜਾ ਰਹੀ ਆ। ਪੰਚਾਇਤ ਦਾ ਕੋਈ ਵੀ ਜਿਹੜਾ ਕਮੈਂਟ ਉੱਥੇ ਨਹੀਂ ਪਹੁੰਚਿਆ ਵੀ ਇੱਥੇ ਕੀ ਹੋ ਰਿਹਾ, ਕੀ ਕਰਨ ਜਾ ਰਹੇ ਹੋ ਤੇ ਇੱਥੇ ਕੀ ਕੀਤਾ ਜਾਣਾ। ਪੰਚਾਇਤ ਉਦੋਂ ਆਈ ਆ ਜਦੋਂ ਅਸੀਂ ਨਿਸ਼ਾਨ ਝੁਲਾ ਦਿੱਤਾ ਸੀਗਾ ਤੇ ਉਸ ਤੋਂ ਬਾਅਦ ਸਾਡੇ ਤੇ ਦਰਖਾਸਤਾਂ ਵੀ ਹੋਈਆਂ ਹੱਡਾ ਰੋੜੀ ਵਾਸਤੇ। ਇਹ ਮੇਰੇ ਗੁਰਸਿੱਖ ਭਾਈ ਨੇ ਮਾਫੀ ਵੀ ਮੰਗੀ ਆ ਕਿ ਸਾਨੂੰ ਗੁੱਸਾ ਸੀਗਾ ਵੀ ਸਾਨੂੰ ਗੁਰਦੁਆਰਾ ਸਾਹਿਬ ਤੋਂ ਵੀ ਫਟਕਾਰਿਆ ਜਾ ਰਿਹਾ, ਜਦ ਕਿ ਸਾਡੇ ਗੁਰਦੁਆਰਾ ਜਿੱਥੇ ਬਣਿਆ ਉਹਦੇ ਸਾਹਮਣੇ ਜੋ ਛੱਪੜ ਆ, ਪਿੰਡ ਵਿੱਚ ਚਾਰ ਛੱਪੜ ਹੈਗੇ, ਚਾਰੇ ਛੱਪੜਾਂ ਨੂੰ ਬੰਦ ਕਰਕੇ ਸਾਡੇ ਗੇਟ ਦੇ ਵਿੱਚ ਇੱਕ ਵੱਡਾ ਛੱਪੜ ਉਸਾਰਿਆ ਗਿਆ ਗਾ। ਉਸ ਗੱਲ ਦਾ ਜਵਾਬ ਦਿਓ। ਜੇ ਗੁਰਦੁਆਰਾ ਸਾਹਿਬ ਕਹਿੰਦੇ ਆ ਵੀ ਛੱਪੜ ਦੀ ਜਗ੍ਹਾ ਦੇ ਸਾਹਮਣੇ ਬਣਾ ਰਹੇ ਆ, ਇਹ ਪੰਚਾਇਤ ਬੈਠਿਆਂ ਨੂੰ ਪੁੱਛਿਆ ਜਾਵੇ, ਦੋਨਾਂ ਗੁਰਦੁਆਰਾ ਸਾਹਿਬ ਛੱਪੜ ਦੀ ਜਗ੍ਹਾ ਦੇ ਉੱਤੇ ਨਹੀਂ ਬਣੇ ਤਾਂ ਇਹ ਜਵਾਬ ਦੇਣ। ਜਿਹੜਾ ਪਰਲਾ ਗੁਰਦੁਆਰਾ ਸਾਹਿਬ ਆ, ਉਹਦੀ ਛੱਪੜ ਦੀ ਤੇ ਗੁਰਦੁਆਰਾ ਸਾਹਿਬ ਦੀ ਸਾਂਝੀ ਕੰਧ ਆ। ਜੇ ਕੋਈ ਨਹੀਂ ਇਸ ਗੱਲ ਨੂੰ ਮੰਨਦਾ ਤਾਂ ਅੱਜ ਜਾ ਕੇ ਉਹਨੂੰ ਦੇਖਿਆ ਜਾ ਸਕਦਾ। ਬਕਾਇਦਾ ਉਸ ਗੁਰਦੁਆਰਾ ਸਾਹਿਬ ਦੀ ਉਸਾਰੀ ਉਸ ਜਗ੍ਹਾ ਤੇ ਹੋਈ ਆ। ਗੁਰਦੁਆਰਾ ਸਾਹਿਬ ਦੀ ਤੇ ਛੱਪੜ ਦੀ ਇੱਕੋ 9 ਇੰਚੀ ਕੰਧ ਸਾਂਝੀ ਆ ਗਈ।
ਇੰਨਾ ਗੰਦ ਆ ਜੀ, ਮਜ਼੍ਹਬੀ ਸਿੱਖਾਂ ਦੇ ਵਿਹੜੇ ਦਾ ਹੈ, ਤੇ ਉਧਰ ਕਿਉਂ ਨਹੀਂਗਾ?
ਇੱਕੋ ਗੱਲ ਦਾ ਮੈਨੂੰ ਜਵਾਬ ਦਿੱਤਾ ਜਾਵੇ ਵੀ ਗੱਲ ਮੈਨੂੰ ਮੇਰੀ
इतना टाइम ना ले, देखो सारे आए हुए, गुरुद्वारा बन गया, निशान साहब लग गया, सारा कुछ हो गया। अब ये बहुत बढ़िया बोल रहे हैं, ये माफी मांग रहे हैं, क्यों मांग रहे हैं कि पिंड एक हो जाए, लेकिन इन्हां का फिर की
ਪਲੀਜ਼, ਪਲੀਜ਼, ਮੇਰੀ ਗੱਲ ਨੂੰ ਪੂਰਾ ਕੀਤਾ ਜਾਵੇ। Please, please.
ਕਰ ਲੈਣ ਬਾਬਾ ਜੀ, ਕਰ ਲੈਣ, ਕਰਨ ਦੇ ਗੱਲ ਕਰ ਲੈਣ।
ਸਾਨੂੰ ਵੀ ਇਹ ਰੱਖਦੇ ਸਹਿਮਤੀ।
ਨਹੀਂ ਜੀ,
ਅਸੀਂ ਥੋੜੀ ਰੱਖਣੀ ਆ। ਕਿਉਂ ਬਈ? ਅਸੀਂ ਹੁਣੇ ਚੱਲ ਜਾਣਾ।
ਉਹਨਾਂ ਦਾ ਗੁਰਦੁਆਰਾ ਬਣੂ, ਕੋਈ ਸਰੀਆ ਦੇਵੇ, ਕੋਈ ਸੀਮੈਂਟ ਦੇਵੇ, ਕੋਈ ਇੱਟਾਂ ਸੁੱਟਾ ਕੇ ਦੇਵੇ।
ਓਏ ਹਾਂ।
ਕੋਈ ਬਾਤ ਨਹੀਂ ਜੀ।
ਉਹ ਬਾਬਾ ਜੀ, ਪਿੰਡ ਵਾਲਿਆਂ ਦਾ ਮਸਲਾ ਇਹ ਦੱਸੋ।
ਇਹ ਮੁੰਡੇ ਨੂੰ ਹੋਰ ਗੱਲ
ਇਹ ਸਹਿਮਤੀ ਕਰ ਸਕਦੇ ਆ।
ਗੱਲ ਸੁਣੀ ਜਾਵੇ।
ਕਿਉਂ ਬਈ?
ਬੈਠੋ ਜਥੇਦਾਰ।
ਮੈਂ ਇੱਕੋ ਜਵਾਬ ਪੁੱਛਣਾ ਚਾਹੁੰਦਾ ਵੀ ਸ਼੍ਰੋਮਣੀ ਕਮੇਟੀ, ਠੀਕ ਹੈ, ਤੇ ਆਪਣੀ ਜਿਹੜੀ ਅਕਾਲ ਤਖਤ ਦੀ ਮਰਿਆਦਾ ਅਨੁਸਾਰ ਲਿਖਿਆ ਗਿਆ ਕਿ ਪਿੰਡ ਵਿੱਚ ਇੱਕੋ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ।
ਤੇ ਫਿਰ ਇੱਕੋ ਹੀ ਬਣਾ ਦਿਓ।
ਇੱਕੋ ਹੀ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ, ਜਦ ਕਿ ਸਾਡੀ ਆਬਾਦੀ ਵੀ ਇਹਨਾਂ ਨਾਲੋਂ ਵੱਧ ਆ। ਜ਼ਿਮੀਂਦਾਰ ਭਰਾਵਾਂ ਨੂੰ ਅਸੀਂ ਵੰਡੀ ਨਹੀਂ ਪਾਉਂਦੇ, ਅਸੀਂ ਜੱਟ ਸਿੱਖ ਨਹੀਂ ਕਹਿੰਦੇ ਇਹਨਾਂ ਨੂੰ, ਇਹ ਸਾਨੂੰ ਮਜ਼੍ਹਬੀ ਸਿੱਖ ਕਹਿੰਦੇ ਆ, ਸਾਨੂੰ ਚੂੜ੍ਹੇ ਕਹਿੰਦੇ ਆ, ਅਸੀਂ ਇਹਨਾਂ ਨੂੰ ਜੱਟ ਸਿੱਖ ਵੀ ਨਹੀਂ ਕਹਿੰਦੇ। ਸਾਡੇ ਅੱਜ ਵੀ ਜਿਹੜੇ ਗੁਰਦੁਆਰਾ ਸਾਹਿਬ ਦੀ ਉਸਾਰੀ ਆਈ ਆ, ਉੱਥੇ ਘੱਟੋ ਘੱਟ 15 ਜ਼ਿਮੀਂਦਾਰ ਭਰਾ ਸਾਡੇ ਰੋਜ਼ ਮੱਥਾ ਟੇਕ ਕੇ ਜਾਂਦੇ ਆ, ਗੁਰੂ ਦਾ ਸਤਿਕਾਰ ਕਰਕੇ ਜਾਂਦੇ ਆ। ਅਸੀਂ ਉਹਨਾਂ ਨੂੰ ਇਹ ਗੱਲ ਨਹੀਂ ਕਹੀ ਵੀ ਤੁਸੀਂ ਸਾਨੂੰ ਗੁਰਦੁਆਰੇ ਤੋਂ ਫਟਕਾਰਿਆ, ਅਸੀਂ ਤੁਹਾਨੂੰ ਇੱਥੇ ਵੜਨ ਨਹੀਂ ਦੇਣਾ।
ਤੁਹਾਨੂੰ ਜਿਹੜਾ ਇੱਕ ਬੇਨਤੀ ਕਰਦਾ, ਹਾਂਜੀ, ਨਹੀਂ ਨਹੀਂ, ਮੈਂ ਗੱਲ ਕਰਦਾ ਪਿਆ, ਜੇ ਤੁਹਾਨੂੰ ਕੋਈ ਅੱਜ ਤੋਂ ਬਾਅਦ ਚੂੜਾ ਕਵੇ ਨਾ, ਤੇ ਤੁਸੀਂ ਸੰਪਰਕ ਮੇਰੇ ਨਾਲ ਕਰਿਓ, ਫਿਰ ਇੱਕ ਅੱਧਾ ਕਾਂ ਮਾਰ ਕੇ ਟੰਗਾਂਗੇ।
ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜੇ ਕੋਈ ਵੀ ਵਿਅਕਤੀ ਕਹਦੇ, ਜੋ 15 ਜ਼ਿਮੀਂਦਾਰ ਭਰਾ ਸਾਡੇ ਮੱਥਾ ਟੇਕਣ ਆਉਂਦੇ ਆ ਗੁਰਦੁਆਰਾ ਸਾਹਿਬ, ਅਸੀਂ ਇੱਕ ਵਾਰ ਵੀ ਆਪਦੀ ਮਜ਼ਹਬ ਦੇ ਤੌਰ ਤੇ ਜਾਂ ਕਿਸੇ ਵੀ ਧਾਰਮਿਕ ਮੁੱਦੇ ਨੂੰ ਲੈ ਕੇ ਉਹਨਾਂ ਨਾਲ ਭੂਰਾ ਵੀ ਨਹੁੰ ਜਿੰਨਾ ਵੀ ਵਿਤਕਰਾ ਕੀਤਾ, ਤਾਂ ਅੱਜ ਮੈਂ ਸਾਰੀ ਸੰਗਤ 'ਚ ਸਿਰ ਵਢਾਉਣ ਦਾ ਹੱਕਦਾਰ ਆਂਗਾ।
ਕਵੇ ਕੋਈ ਚੂੜਾ।
ਹੋਰ ਦੱਸੋ। ਤੇ ਮੈਂ ਇੱਕੋ ਗੱਲ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ ਆਪਣੇ ਅਕਾਲ ਤਖਤ ਦੀ ਮਰਿਆਦਾ ਕਹਿੰਦੀ ਆ ਵੀ ਇੱਕੋ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ। ਮੰਨਦੇ ਆ ਪਿੰਡ ਵਿੱਚ ਇੱਕੋ ਗੁਰਦੁਆਰਾ ਸਾਹਿਬ ਆ, ਅਕਾਲ ਤਖਤ ਦੀ ਮਰਿਆਦਾ ਇਹ ਕਹਿੰਦੀ ਆ ਵੀ ਇੱਕੋ ਗੁਰਦੁਆਰਾ ਹੋਣਾ ਚਾਹੀਦਾ। ਅਕਾਲ ਤਖਤ ਦੇ ਮੈਂਬਰਾਂ ਨੂੰ ਇੱਕੋ ਗੱਲ ਦਾ ਜਵਾਬ ਪੁੱਛਿਆ ਜਾਵੇ ਵੀ ਕਦੇ ਉਹਨਾਂ ਨੇ ਆ ਕੇ ਵੇਖਿਆ ਇੱਕ ਗੁਰਦੁਆਰੇ 'ਚ ਹੁੰਦਾ ਕੀ ਆ, ਵੀ ਜਿਹੜੇ ਨੀਵੀਂ ਜਾਤੀ ਦੇ ਬੰਦੇ ਆ ਉਹਨਾਂ ਨਾਲ ਕਿਹੋ ਜਿਹਾ ਵਰਤਾਓ ਕੀਤਾ ਜਾਂਦਾ, ਜਾਂ ਜਿਹੜੇ ਜੱਟਵਾਦ ਦਾ ਸਾਰੇ ਇੱਕੋ ਜਿਹੇ ਨਹੀਂ, ਕੁਝ ਸ਼ਰਾਰਤੀ ਅਨਸਰ ਹੁੰਦੇ ਆ ਵਿੱਚ, ਉਹਨਾਂ ਨੇ ਕਿਹੋ ਜਿਹਾ ਫੈਲਾਅ ਕਰ ਰੱਖਿਆ, ਕਿਹੋ ਜਿਹਾ।